ਸਾਰਿਆਂ ਨੂੰ ਸਤਿ ਸ੍ਰੀ ਅਕਾਲ। Shashi Aggarwal economics ਤੇ ਲਾਅ ਕਲਾਸਿਸ ਦੇ ਵਿੱਚ ਮੈਂ ਡਾਕਟਰ Shashi Aggarwal ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਅੱਜ ਦਾ ਜਿਹੜਾ ਆਪਣਾ ਸਬਜੈਕਟ ਹੈਗਾ ਮੈਕਰੋ ਇਕਨੋਮਿਕਸ ਹੈਗਾ, ਜਾਂ ਜਿਹਨੂੰ ਆਪਾਂ ਅਰਥ ਸ਼ਾਸਤਰ ਦੇ ਸਿਧਾਂਤ ਕਹਿ ਸਕਦੇ ਹੈਗੇ ਆ, ਸਮਸ਼ਟੀ ਅਰਥ ਸ਼ਾਸਤਰ ਹੈਗਾ, ਔਰ ਜਿਹਦੇ ਵਿੱਚ ਬਹੁਤ ਹੀ ਮਹੱਤਵਪੂਰਨ ਜਿਹੜਾ ਵਿਸ਼ੇ ਹੈਗਾ ਪੂੰਜੀ ਦੀ ਸੀਮਾਂਤ ਉਤਪਾਦਕਤਾ। ਇੰਗਲਿਸ਼ ਵਿੱਚ ਆਪਾਂ ਇਹਨੂੰ ਕਹਿ ਦਿੰਦੇ ਹਾਂ ਮਾਰਜਨਲ ਐਫੀਸ਼ੀਐਂਸੀ ਆਫ ਕੈਪੀਟਲ। ਜੇ ਤੁਹਾਨੂੰ ਮੇਰੀ ਇਹ ਕੋਸ਼ਿਸ਼ ਵਧੀਆ ਲੱਗਦੀ ਹੈਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ, ਤੇ ਨਾਲ ਹੀ ਮੇਰੇ ਚੈਨਲ Shashi Aggarwal economics ਤੇ ਲਾਅ ਕਲਾਸਿਸ ਨੂੰ ਸਬਸਕ੍ਰਾਈਬ ਕਰੋ। ਇਹ ਮੇਰੀ ਐਪ ਹੈਗੀ ਹੈ ਜਿਹਨੂੰ ਤੁਸੀਂ Google Play Store ਤੇ ਡਾਊਨਲੋਡ ਕਰ ਸਕਦੇ ਹੋ। ਇਹ ਜਿਹੜੀ ਐਪ ਹੈ ਕਾਮਰਸ, ਇਕਨੋਮਿਕਸ ਤੇ ਮੈਨੇਜਮੈਂਟ ਸਟੂਡੈਂਟ ਨੂੰ ਕਾਫੀ ਸਾਰਾ ਫ੍ਰੀ ਸਟੱਡੀ ਮਟੀਰੀਅਲ ਤੇ ਫ੍ਰੀ ਮੌਕ ਟੈਸਟ ਦਿੰਦੀ ਹੈ, ਤੇ ਉਹਦੇ ਨਾਲ ਹੀ ਪੰਜਾਬੀ, ਇੰਗਲਿਸ਼ ਤੇ ਹਿੰਦੀ ਵਿੱਚ ਕਾਫੀ ਸਾਰੇ ਅਰਥ ਸ਼ਾਸਤਰ ਦੇ ਕੋਰਸਿਸ ਅਵੇਲੇਬਲ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹੈਗਾ ਕਿ ਜਿਹੜਾ ਨਿਵੇਸ਼ ਹੁੰਦਾ ਹੈਗਾ ਉਹ ਦੋ ਚੀਜ਼ਾਂ ਦੇ ਉੱਤੇ ਡਿਪੈਂਡ ਕਰਦਾ ਹੈਗਾ, ਨਿਰਭਰ ਕਰਦਾ ਹੈਗਾ। ਇੱਕ ਤਾਂ ਆਪਾਂ ਦੇਖਦੇ ਹਾਂ ਵੀ ਪੂੰਜੀ ਦੀ ਸੀਮਾਂਤ ਉਤਪਾਦਕਤਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅਨੁਮਾਨਿਤ ਜਿਹੜੀ ਹੈਗਾ ਲਾਭ ਕਿੰਨਾ ਹੈਗਾ, ਤੇ ਵਿਆਜ ਦੀ ਦਰ। ਦੇਖੋ, ਜਿਹੜਾ ਅਲਪਕਾਲ ਹੁੰਦਾ ਉਹਦੇ ਵਿੱਚ ਵਿਆਜ ਦੀ ਦਰ ਜਿਹੜੀ ਹੁੰਦੀ ਹੈ ਸਥਿਰ ਰਹਿੰਦੀ ਹੈ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ ਹੈਗੀ, ਉਹ ਕਨਸਟੈਂਟ ਹੁੰਦੀ ਹੈਗੀ ਹੈ। ਤੇ ਨਿਵੇਸ਼ ਜਿਹੜਾ ਹੁੰਦਾ ਹੈ ਪੂੰਜੀ ਦੀ ਸੀਮਾਂਤ ਉਤਪਾਦਕਤਾ ਦੁਆਰਾ ਪ੍ਰਭਾਵਿਤ ਹੁੰਦਾ ਹੈਗਾ। ਇਸ ਕਰਕੇ ਆਪਾਂ ਨੇ ਲਈ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਆਪਾਂ ਪੂੰਜੀ ਦੀ ਸੀਮਾਂਤ ਉਤਪਾਦਕਤਾ, ਜਿਹਨੂੰ ਆਪਾਂ ਮਾਰਜਨਲ ਐਫੀਸ਼ੀਐਂਸੀ ਆਫ ਕੈਪੀਟਲ ਕਹਿ ਦਿੰਦੇ ਹਾਂ, ਉਹਨੂੰ ਚੰਗੀ ਤਰ੍ਹਾਂ ਨਾਲ ਸਮਝੀਏ। ਦੇਖੋ, ਜਿਹੜੀ ਪੂੰਜੀ ਦੀ ਸੀਮਾਂਤ ਉਤਪਾਦਕਤਾ ਦੀ ਜਿਹੜੀ ਧਾਰਨਾ ਸੀਗੀ, ਇਰਵਿੰਗ ਫਿਸ਼ਰ ਦੁਆਰਾ 1930 ਵਿੱਚ ਇਹਨੂੰ ਵਰਤੀ ਗਈ। ਦੇਖੋ, ਇਹਨੂੰ ਲਾਗਤ ਤੋਂ ਪ੍ਰਾਪਤ ਪ੍ਰਤੀਫਲ ਦੀ ਦਰ ਵੀ ਕਿਹਾ ਜਾਂਦਾ ਹੈ। ਇਹਦਾ ਮਤਲਬ ਹੁੰਦਾ ਹੈ ਕਿ ਜਦੋਂ ਆਪਾਂ ਨਵਾਂ ਨਿਵੇਸ਼ ਕਰਦੇ ਹੈਗੇ ਆ ਤਾਂ ਉਸ ਤੋਂ ਜਿਹੜਾ ਮੁਨਾਫਾ ਪ੍ਰਾਪਤ ਹੁੰਦਾ ਹੈ ਉਹਦੀ ਅਨੁਮਾਨਿਤ ਦਰ ਨੂੰ ਆਪਾਂ ਮਾਰਜਨਲ ਐਫੀਸ਼ੀਐਂਸੀ ਆਫ ਕੈਪੀਟਲ ਕਹਿ ਦਿੰਦੇ ਹੈਗੇ ਆ। ਇਹਦਾ ਮਤਲਬ ਹੁੰਦਾ ਵੀ ਕਿਸੇ ਵੀ ਚੀਜ਼ 'ਚ ਜਦੋਂ ਆਪਾਂ ਇੱਕ ਵਾਧੂ ਰੁਪਈਆ ਜਿਹੜਾ ਹੈਗਾ, 1 ਰੁਪਈਆ ਨਿਵੇਸ਼ ਕਰਦੇ ਹਾਂ ਤਾਂ ਉਸ ਤੋਂ ਆਪਾਂ ਨੂੰ ਅਨੁਮਾਨਿਤ ਜਿਹੜਾ ਪ੍ਰੋਫਿਟ ਪ੍ਰਾਪਤ ਹੁੰਦਾ ਹੈਗਾ ਉਹਨੂੰ ਆਪਾਂ ਪੂੰਜੀ ਦੀ ਸੀਮਾਂਤ ਉਤਪਾਦਕਤਾ ਕਹਿ ਦਿੰਦੇ ਹੈਗੇ ਆ। ਪੂੰਜੀ ਦੀ ਸੀਮਾਂਤ ਉਤਪਾਦਕਤਾ ਦਾ ਜਿਹੜਾ ਮਤਲਬ ਹੁੰਦਾ ਹੈਗਾ, ਪੂੰਜੀ ਦੀ ਇੱਕ ਵਾਧੂ ਇਕਾਈ ਜਦੋਂ ਆਪਾਂ ਲਗਾਉਂਦੇ ਹੈਗੇ ਆ ਤਾਂ ਉਹਦੀ ਜਿਹੜੀ ਆਮਦਨ ਦੇ ਵਿੱਚੋਂ ਆਪਾਂ ਲਾਗਤ ਨੂੰ ਘਟਾ ਦਈਏ ਤਾਂ ਆਪਾਂ ਨੂੰ ਜਿਹੜੀ ਆਮਦਨ ਪ੍ਰਾਪਤ ਹੁੰਦੀ ਹੈਗੀ ਹੈ ਉਹਨੂੰ ਆਪਾਂ ਪੂੰਜੀ ਦੀ ਸੀਮਾਂਤ ਉਤਪਾਦਕਤਾ ਕਹਿੰਦੇ ਹੈਗੇ ਆ। ਪੂੰਜੀ ਦੀ ਸੀਮਾਂਤ ਉਤਪਾਦਕਤਾ ਦੋ ਚੀਜ਼ਾਂ ਦੇ ਉੱਤੇ ਨਿਰਭਰ ਕਰਦੀ ਹੈਗੀ ਹੈ, ਸੰਭਾਵਿਤ ਲਾਭ ਦੀ ਮਾਤਰਾ ਤੇ ਦੂਜੀ ਹੈਗੀ ਹੈ ਪੂਰਤੀ ਦੀ ਕੀਮਤ, ਸਪਲਾਈ ਪ੍ਰਾਈਸ।
ਹੁਣ ਆਪਾਂ ਇਹਨੂੰ ਇੱਕ ਐਗਜ਼ਾਮਪਲ ਨਾਲ ਸਮਝਾਂਗੇ। ਜਿਵੇਂ ਦੇਖੋ, ਮਸ਼ੀਨ ਦੀ ਕੀਮਤ ਹੈਗੀ ਹੈ 40,000, ਆਮਦਨ ਹੈਗੀ ਹੈ 60,000 ਤੇ ਲਾਭ ਆਪਾਂ ਨੂੰ ਹੁੰਦਾ ਹੈਗਾ 20,000। ਇਹ ਮਸ਼ੀਨ ਦੀ ਜਿਹੜੀ ਉਮਰ ਹੈਗੀ ਹੈ 10 ਸਾਲ ਹੈ। ਇਹਦਾ ਮਤਲਬ 10 ਸਾਲਾਂ ਦੇ ਵਿੱਚ ਜਿਹੜਾ ਟੋਟਲ ਆਪਾਂ ਨੂੰ ਲਾਭ ਪ੍ਰਾਪਤ ਹੋਇਆ ਹੈਗਾ, ਉਹ ਹੋਇਆ ਹੈ 20,000। ਹੁਣ ਆਪਾਂ ਦੇਖਦੇ ਹਾਂ ਵੀ ਪ੍ਰਤੀ ਸਾਲ ਆਪਾਂ ਨੂੰ ਲਾਭ ਕਿੰਨਾ ਪ੍ਰਾਪਤ ਹੁੰਦਾ ਹੈਗਾ। ਦੇਖੋ, ਪ੍ਰਤੀ ਸਾਲ ਜਿਹੜਾ ਹੈਗਾ 20,000 ਨੂੰ 10 ਨਾਲ ਤੁਸੀਂ ਭਾਗ ਦੇ ਦਿਓ ਤੇ ਇਹ ਆ ਜਾਂਦਾ 2000 ਪ੍ਰਤੀ ਈਅਰ। ਤੇ ਹੁਣ ਆਪਾਂ ਦੇਖਦੇ ਹਾਂ ਵੀ ਲਾਭ ਨੂੰ ਜੇ ਆਪਾਂ ਪ੍ਰਤੀਸ਼ਤ 'ਚ ਦੇਖਣਾ ਹੈਗਾ ਤਾਂ 2000 ਡਿਵਾਈਡਡ ਬਾਈ 40,000 ਇੰਟੂ 100 ਤੇ ਇਹ ਆ ਜਾਂਦਾ 5%। ਇੱਥੇ ਜਿਹੜੀ ਪੂੰਜੀ ਦੀ ਸੀਮਾਂਤ ਉਤਪਾਦਕਤਾ ਹੈਗੀ ਹੈ, 5% ਹੈਗੀ ਹੈ। ਹੁਣ ਇਹਦੇ ਵਿੱਚੋਂ ਦੇਖੋ, ਆਪਾਂ ਜਿਹੜੀ ਆਹ ਆਮਦਨ ਆਪਾਂ ਨੂੰ ਪ੍ਰਾਪਤ ਹੋਈ ਸੀ ਟੋਟਲ 60,000, ਉਹਦੇ ਵਿੱਚੋਂ ਆਪਾਂ ਲਾਗਤ ਘਟਾਤੀ 40,000, ਆਪਾਂ ਨੂੰ ਲਾਭ ਪ੍ਰਾਪਤ ਹੋਇਆ। ਇਹਨੂੰ ਆਪਾਂ ਏਦਾਂ ਵੀ ਪਰਿਭਾਸ਼ਿਤ ਕਰ ਸਕਦੇ ਹੈਗੇ ਆ ਵੀ ਜਿਵੇਂ ਕਿਸੇ ਪੂੰਜੀਗਤ ਪਦਾਰਥ ਦੀ ਸੀਮਾਂਤ ਜਾਂ ਵਾਧੂ ਇਕਾਈ ਲਗਾਉਣ ਨਾਲ ਲਾਗਤ ਤੋਂ ਆਮਦਨ ਦੀ ਜੋ ਵੱਧ ਦਰ ਪ੍ਰਾਪਤ ਹੁੰਦੀ ਹੈ, ਤਾਂ ਆਪਾਂ ਆਮਦਨ ਦੇ ਵਿੱਚੋਂ ਲਾਗਤ ਨੂੰ ਘਟਾ ਦਿੰਦੇ ਹਾਂ, ਤਾਂ ਉਹਨੂੰ ਪੂੰਜੀ ਦੀ ਸੀਮਾਂਤ ਉਤਪਾਦਕਤਾ ਕਿਹਾ ਜਾਂਦਾ ਹੈਗਾ। ਪੂੰਜੀ ਦੀ ਸੀਮਾਂਤ ਉਤਪਾਦਕਤਾ ਦੋ ਚੀਜ਼ਾਂ ਦੇ ਉੱਤੇ ਡਿਪੈਂਡ ਕਰਦੀ ਹੈਗੀ ਹੈ। ਇੱਕ ਤਾਂ ਹੈਗਾ ਸੰਭਾਵਿਤ ਲਾਭ ਦੀ ਮਾਤਰਾ, ਦੂਜੀ ਹੈਗੀ ਹੈ ਪੂਰਤੀ ਦੀ ਕੀਮਤ। ਤੇ ਪਹਿਲਾਂ ਆਪਾਂ ਪੂੰਜੀ ਦੀ ਸੀਮਾਂਤ ਉਤਪਾਦਕਤਾ ਦੇ ਨਿਰਧਾਰਕ ਜਿਹੜੇ ਹੈਗੇ ਆ, ਉਹਨਾਂ ਨੂੰ ਸਮਝਦੇ ਹੈਗੇ ਆ। ਦੇਖੋ, ਅਨੁਮਾਨਿਤ ਆਮਦਨ ਦਾ ਮਤਲਬ ਹੁੰਦਾ ਹੈਗਾ ਕੁੱਲ ਆਮਦਨ ਜੋ ਇਸ ਦੀ, ਕਿਉਂਕਿ ਦੇਖੋ, ਅਨੁਮਾਨਿਤ ਆਮਦਨ ਹੁੰਦੀ ਹੈਗੀ ਹੈ ਜਦੋਂ ਆਪਾਂ ਪੂੰਜੀਗਤ ਪਦਾਰਥ ਵਿੱਚ ਨਿਵੇਸ਼ ਕਰਦੇ ਹੈਗੇ ਆ, ਤਾਂ ਜਦੋਂ ਉਹਦੀ ਆਪਾਂ ਵਰਤੋਂ ਕਰਦੇ ਹੈਗੇ ਆ, ਤਾਂ ਆਪਾਂ ਦੇਖਦੇ ਹਾਂ ਵੀ ਉਹਦੀ ਜਿਹੜੀ ਕੁੱਲ ਮਿਆਦ ਹੈਗੀ ਹੈ, ਜਿਵੇਂ ਇੱਕ ਐਸੈਟ 10 ਸਾਲਾਂ ਲਈ ਯੂਜ਼ ਕਰਦੇ ਆ, ਤਾਂ ਉਹ ਪੂਰੀ ਮਿਆਦ ਵਿੱਚ ਆਪਾਂ ਨੂੰ ਜਿਹੜੀ ਆਮਦਨ ਪ੍ਰਾਪਤ ਹੁੰਦੀ ਹੈਗੀ ਹੈ, ਉਸ ਆਮਦਨ ਦੇ ਵਿੱਚੋਂ ਆਪਾਂ ਜਿਹੜੀ ਲਾਗਤ ਹੁੰਦੀ ਹੈ ਉਹਨੂੰ ਘਟਾ ਦਿੰਦੇ ਹਾਂ। ਘਟਾ ਕੇ ਆਪਾਂ ਨੂੰ ਪਤਾ ਚੱਲ ਜਾਂਦਾ ਹੈਗਾ ਵੀ ਇਹ ਅਨੁਮਾਨਿਤ ਆਮਦਨ ਪ੍ਰਾਪਤ ਹੋਏਗੀ। ਫਿਰ ਆਪਾਂ ਅਨੁਮਾਨਿਤ ਆਮਦਨ ਦਾ ਮਤਲਬ ਹੈਗਾ ਕੁੱਲ ਆਮਦਨ ਜੋ ਇਸ ਦੇ ਸੰਚਾਲਨ ਦੀ ਕੁੱਲ ਮਿਆਦ ਵਿੱਚ ਕਿਸੇ ਪੂੰਜੀ ਵਸਤੂ ਦੀ ਵਰਤੋਂ ਤੋਂ ਪ੍ਰਾਪਤ ਹੋਣ ਦੀ ਉਮੀਦ ਕੀਤੀ ਜਾਂਦੀ ਹੈ। ਜਿਵੇਂ ਇੱਕ ਮਸ਼ੀਨਰੀ ਹੈਗੀ ਆ, ਉਹਦੇ 'ਚ ਆਪਾਂ ਨਿਵੇਸ਼ ਕੀਤਾ ਹੈਗਾ 10 ਸਾਲਾਂ ਵਾਸਤੇ, ਉਹ 10 ਸਾਲ ਚੱਲੇਗੀ ਤੇ 10 ਸਾਲਾਂ ਵਾਸਤੇ ਆਪਾਂ ਨੂੰ ਅਨੁਮਾਨਿਤ ਆਮਦਨ ਉੱਥੋਂ ਕਿੰਨੀ ਪ੍ਰਾਪਤ ਹੁੰਦੀ ਹੈਗੀ ਹੈ। ਅਨੁਮਾਨਿਤ ਆਮਦਨ ਨੂੰ ਨਿਰਧਾਰਿਤ ਕਰਨ ਲਈ ਪੂੰਜੀਗਤ ਵਸਤੂ ਤੋਂ ਪ੍ਰਾਪਤ ਹੋਈ ਸਾਲਾਨਾ ਆਮਦਨ ਦਾ ਪਹਿਲਾਂ ਆਪਾਂ ਅੰਦਾਜ਼ਾ ਲਗਾਉਂਦੇ ਹਾਂ, ਫਿਰ ਉਹ ਸਾਲਾਨਾ ਆਮਦਨ ਨੂੰ ਆਪਾਂ ਜੋੜ ਦਿੰਦੇ ਹਾਂ, ਤਾਂ ਉਹਨੂੰ ਆਪਾਂ ਕੁੱਲ ਅਨੁਮਾਨਿਤ ਆਮਦਨ ਕਹਿੰਦੇ ਹੈਗੇ ਹਾਂ।
ਜੇਕਰ ਪੂੰਜੀਗਤ ਵਸਤੂਆਂ ਦੀ ਮਦਦ ਨਾਲ ਪੈਦਾ ਹੋਏ ਉਤਪਾਦਕਾਂ ਨੂੰ ਵੇਚ ਕੇ ਜਿਹੜੀ ਆਪਾਂ ਨੂੰ ਕੁੱਲ ਆਮਦਨ ਪ੍ਰਾਪਤ ਹੁੰਦੀ ਹੈ, ਉਹਦੇ ਵਿੱਚੋਂ ਆਪਾਂ ਉਤਪਾਦਨ ਦੀ ਲਾਗਤ ਨੂੰ ਘਟਾ ਦਿੰਦੇ ਹਾਂ, ਤਾਂ ਉਹਨੂੰ ਆਪਾਂ ਅਨੁਮਾਨਿਤ ਆਮਦਨ ਕਹਿੰਦੇ ਹੈਗੇ। ਜੇਕਰ ਕੀਮਤਾਂ ਵੱਧਦੀਆਂ ਹੈਗੀਆਂ ਤਾਂ ਅਨੁਮਾਨਿਤ ਆਮਦਨ ਵੀ ਵੱਧਦੀ ਹੈਗੀ ਹੈ, ਜੇਕਰ ਕੀਮਤਾਂ ਘਟਦੀਆਂ ਹੈਗੀਆਂ ਤਾਂ ਅਨੁਮਾਨਿਤ ਆਮਦਨ ਵੀ ਘਟ ਜਾਂਦੀ ਹੈਗੀ। PY ਜਿਹੜੀ ਹੈਗੀ ਹੈ ਸੰਭਾਵੀ ਆਮਦਨ ਹੈਗੀ ਹੈ। Q1 Q2 Q3 Qn ਇਹ ਹੈਗਾ ਪਹਿਲੇ ਸਾਲ, ਦੂਜੇ ਸਾਲ, ਤੀਜੇ ਸਾਲ, nth year ਦੇ ਵਿੱਚ ਜਿਹੜੀ ਆਪਾਂ ਨੂੰ ਸ਼ੁੱਧ ਆਮਦਨ। ਸ਼ੁੱਧ ਆਮਦਨ ਦਾ ਮਤਲਬ ਹੁੰਦਾ ਵੀ ਜਿਹੜੀ ਆਪਾਂ ਨੂੰ ਆਮਦਨ ਪ੍ਰਾਪਤ ਹੋਈ ਉਹਦੇ ਚੋਂ ਲਾਗਤ ਘਟਾ ਕੇ ਆਪਾਂ ਨੂੰ ਸ਼ੁੱਧ ਆਮਦਨ ਹੁੰਦੀ ਹੈ। ਦੇਖੋ, ਜਿਹੜੀ ਸੰਭਾਵਿਤ ਆਮਦਨ ਹੁੰਦੀ ਹੈ, ਇਹਦੇ ਤੇ ਮਾਰਕੀਟ ਕੀਮਤ ਦਾ ਵੀ ਪ੍ਰਭਾਵ ਪੈਂਦਾ। ਜੇ ਮਾਰਕੀਟ ਕੀਮਤ ਵੱਧਦੀ ਹੈ ਤਾਂ ਇਹ ਵੀ ਸੰਭਾਵੀ ਆਮਦਨ ਵੀ ਵੱਧਦੀ ਹੈ, ਜੇ ਮਾਰਕੀਟ ਕੀਮਤ ਘਟਦੀ ਹੈ ਤਾਂ ਇਹ ਵੀ ਘਟਦੀ ਹੈਗੀ। ਦੂਜਾ ਜਿਹੜਾ ਉਹਦਾ ਨਿਰਧਾਰਤ ਹੁੰਦਾ ਹੈਗਾ ਪੂਰਤੀ ਕੀਮਤੀ। ਪੂਰਤੀ ਕੀਮਤੀ, ਜਿਹਨੂੰ ਸਪਲਾਈ ਪ੍ਰਾਈਸ ਵੀ ਕਹਿ ਦਿੰਦੇ ਆ, ਪੂੰਜੀ ਦੀ ਸੀਮਾਂਤ ਉਤਪਾਦਕਤਾ ਨੂੰ ਪ੍ਰਭਾਵਿਤ ਕਰਨ ਵਾਲਾ ਦੂਜਾ ਤੱਤ ਹੈ। ਦੇਖੋ, ਜਦੋਂ ਆਪਾਂ ਪੂਰਤੀ ਕੀਮਤ ਜਿਹੜੀ ਹੁੰਦੀ ਹੈਗੀ ਹੈ ਵੀ ਜਿਹੜਾ ਆਪਣੇ ਕੋਲ ਮੌਜੂਦਾ ਸੰਪਤੀ ਹੈ, ਮੌਜੂਦਾ ਪੂੰਜੀਗਤ ਪਦਾਰਥ ਹੈ, ਉਹਦੀ ਬੇਸਿਕਲੀ ਉਹਦੀ ਕੀਮਤ ਨਹੀਂ। ਇਹ 'ਚ ਆਪਾਂ ਦੇਖਦੇ ਹਾਂ ਵੀ ਬਿਲਕੁਲ ਜੇ ਉੱਦਾਂ ਦੀ ਆਪਾਂ ਨਵੀਂ ਜੇ ਐਸੈਟ ਜਿਹੜੀ ਹੈਗੀ ਉੱਦਾਂ ਦੀ ਪ੍ਰੋਡਿਊਸ ਕਰੀਏ ਤਾਂ ਉਹਦੀ ਲਾਗਤ ਨੂੰ ਕਹਿੰਦੇ ਹੈਗੇ। ਤੇ ਜਿਹੜੀ ਪੂੰਜੀ ਸੰਪਤੀ ਦੀ ਸਪਲਾਈ ਕੀਮਤ ਜਿਹੜੀ ਹੁੰਦੀ ਹੈ, ਪੂਰਤੀ ਕੀਮਤ ਹੁੰਦੀ ਹੈ, ਇਹਨੂੰ ਪੁਨਰ ਸਥਾਪਨ ਲਾਗਤ ਵੀ ਕਿਹਾ ਜਾਂਦਾ ਹੈ ਤੇ ਇਹ ਅਲਪਕਾਲ ਦੇ ਵਿੱਚ ਸਥਿਰ ਹੁੰਦੀ ਹੈ। ਬਾਕੀ ਜਿਹੜਾ ਹਿੱਸਾ ਹੈਗਾ, ਪਹਿਲਾਂ ਤੁਸੀਂ ਅੱਜ ਇਹਨੂੰ ਸਮਝੋ, ਫਿਰ ਦੂਜਾ ਹਿੱਸਾ ਆਪਾਂ ਕੱਲ੍ਹ ਪਾ ਦਾਂਗੇ, ਜਿਹਦੇ ਵਿੱਚ ਇਹਦੇ ਫੈਕਟਰ ਜਿਹੜੇ ਹੈਗੇ ਆ, ਉਹ ਇੰਪੋਰਟੈਂਟ ਕੁਐਸਚਨ ਹੈਗਾ, ਉਹ ਮੈਂ ਕੱਲ੍ਹ ਪਾ ਦਾਂਗੀ ਤੇ ਤੁਸੀਂ ਉਹਨੂੰ ਦੇਖ ਲਿਓ।